ਹਾਂਜੀ ਬਾਬਿਓ, ਕੀ ਹਾਲ ਆ? ਤੇ ਅੱਜ ਤੁਹਾਨੂੰ ਜਿਹੜੇ ਆ ਬਈ ਡੱਬਿਆਂ ਦਾ ਸ਼ੌਂਕ ਕਰਾਉਣ ਲੱਗੇ ਆ, ਇਹ ਸਾਰੇ ਬਈ ਇੱਕ ਹੀ ਝੋਲੀ ਦੇ ਪੱਠੇ ਆ। ਤੇ ਇਹਨਾਂ ਦੇ ਵਿੱਚ ਜਿਹੜੇ ਵੱਡੇ ਨਰ ਫਿਰਦੇ ਆ, ਠੀਕ ਹੈ ਜੀ, ਉਹ ਨਰ ਨੇ, ਤੇ ਜਿਹੜੀਆਂ ਉਹ ਦੋ ਮਾਦੀਆਂ ਫਿਰਦੀਆਂ ਨੇ ਕਾਲੀਆਂ, ਬਾਕੀ ਇਹਨਾਂ ਦੇ ਬੱਚੇ ਨੇ ਜੀ, ਠੀਕ ਹੈ। ਇਹ ਇੱਕ ਹੀ ਝੋਲ ਆ ਬਈ ਆਪਣੇ ਕੋਲੇ, ਰਿਜ਼ਲਟ ਪੂਰਾ ਫੁੱਲ ਨਿਕਲਿਆ ਇਹ ਚੀਜ਼ਾਂ ਦਾ। ਤੇ ਆਪਾਂ ਬੁਕਿੰਗ 'ਤੇ ਵੀ ਬੱਚੇ ਕਰ ਦਿੰਦੇ ਹਾਂ, ਜਿਹੜੇ ਵੀ ਭਰਾ ਨੂੰ ਚਾਹੀਦੇ ਹੋਣ ਬੁਕਿੰਗ 'ਤੇ ਮਿਲ ਜਾਂਦੇ ਆ ਬੱਚੇ। ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਆ, ਠੀਕ ਹੈ ਜੀ, ਉਹਦੀ ਪੇਮੈਂਟ ਹਾਫ ਹੁੰਦੀ ਆ। ਤੇ ਜਦੋਂ ਡਿਲੀਵਰੀ ਕਰਨ ਦਾ ਬਾਈ ਟਾਈਮ ਆਉਂਦਾ ਵਾ, ਉਦੋਂ ਆਪਾਂ ਪੂਰੀ ਪੇਮੈਂਟ ਪਵਾਉਂਦੇ ਹਾਂ, ਠੀਕ ਹੈ ਜੀ। ਜਿਹੜੇ ਵੀ ਭਰਾ ਨੂੰ ਚਾਹੀਦੇ ਹੋਣ ਆਪਣੇ ਨਾਲ ਕੰਟੈਕਟ ਕਰ ਸਕਦਾ। ਡਿਲੀਵਰੀ ਬਾਈ ਆਪਣੀ ਆਲ ਇੰਡੀਆ ਹੀ ਆ। ਤੇ ਆਪਣੇ ਚੈਨਲ ਨੂੰ ਬਾਈ ਵੱਧ ਤੋਂ ਵੱਧ ਸਪੋਰਟ ਕਰਿਓ, ਲਾਈਕ, ਸਬਸਕ੍ਰਾਈਬ। ਕਈ ਵੀਰ ਕਹਿ ਦਿੰਦੇ ਆ ਬਾਈ ਫੋਨ ਨਹੀਂ ਚੱਕਦਾ ਹੈਗਾ। ਬਾਈ ਫੋਨ ਕਈ ਗੱਲਾਂ ਨਹੀਂ ਚੱਕਿਆ ਜਾਂਦਾ ਹੈ ਨਾ, ਬਹੁਤ ਫੋਨ ਆਏ ਆ। ਤੇ ਮੈਨੂੰ WhatsApp 'ਤੇ ਮੈਸੇਜ ਛੱਡ ਦਿਆ ਕਰੋ, ਆਪਾਂ ਹਰੇਕ ਵੀਰ ਦਾ ਰਿਪਲਾਈ ਜ਼ਰੂਰ ਦਿੰਦੇ ਆ ਵੀਰੇ।